ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾ, ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਸਿੱਧੂ। ਵੀਰੋ, ਇੱਕ ਮੈਂ ਬੇਨਤੀ ਕਰਨ ਲੱਗਾ ਬਈ ਭਾਈ ਜਤਿੰਦਰ ਸਿੰਘ ਬੱਬਰ ਖਾਲਸੇ ਦਾ ਭਰਾ ਲਾਡੀ ਨਿੱਝਰ, ਜੋ ਜਿਨ੍ਹਾਂ ਦੇ ਸਿਰਾਂ ਦੇ 10-10 ਲੱਖ ਰੁਪਈਆ ਸਰਕਾਰਾਂ ਨੇ ਇਨਾਮ ਰੱਖੇ ਸੀ ਤੇ 51 ਤੋਂ 52 52 ਕੇਸ ਸੀ, ਤਾਂ ਬੜੀ ਹਿੰਮਤ ਨਾਲ ਹੁਣ ਨਿਬੇੜੇ ਉਹਨਾਂ ਨੇ। ਤਾਂ ਜਦੋਂ ਜਥੇਬੰਦੀ ਵਾਰਸ ਪੰਜਾਬ ਦੀ ਭਾਈ ਅੰਮ੍ਰਿਤਪਾਲ ਆਇਆ ਬਣਾਈ ਏ, ਉਦੋਂ ਤੋਂ ਲੈ ਕੇ ਭਾਈ ਅੰਮ੍ਰਿਤਪਾਲ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰੇ ਨੇ। ਭਾਈ ਅੰਮ੍ਰਿਤਪਾਲ ਨੂੰ ਪਤਾ, ਉਹਨਾਂ ਦੇ ਪਰਿਵਾਰ ਨੂੰ ਵੀ ਪਤਾ ਹੈ। ਤਾਂ ਇੱਥੋਂ ਤੱਕ ਕਿ ਉਹਨੇ ਆਪਦੀ ਘਰ ਦੀ ਦਾ ਜੋ ਸੋਨਾ ਸੀ, ਉਹ ਵੀ ਗਹਿਣੇ ਰੱਖ ਕੇ ਤੇ ਖਰਚ ਕਰਦਾ ਰਿਹਾ, ਕੋਲੋਂ ਨਾਲ ਜਾਂਦਾ ਰਿਹਾ ਪੂਰਾ, ਕਿਉਂਕਿ ਆਪਾਂ ਨੂੰ ਪਤਾ ਹੀ ਵੀ ਸੰਘਰਸ਼ੀ ਯੋਧੇ ਨੇ ਜਿਹੜੇ, ਉਹ ਚੀਜ਼ਾਂ ਤੋਂ ਪਿੱਛੇ ਨਹੀਂ ਹਟਦੇ। ਤਾਂ ਅੱਜ ਕੁਛ ਥੋੜ੍ਹਾ ਜਿਹਾ ਉਹਦੇ ਤੇ ਵਕਤ ਮਾੜਾ ਚੱਲਦਾ ਪਿਆ। ਤਾਂ ਜਿੰਨੀ ਵਾਰਸ ਪੰਜਾਬ ਦੀ ਜਥੇਬੰਦੀ ਹੈ, ਸਾਰੀ ਜਥੇਬੰਦੀ ਦਾ ਫਰਜ਼ ਬਣਦਾ ਵੀ ਉਹਦੀ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਉਹਦੀ ਮਦਦ ਕਰੋ। ਗੂਗਲ ਪੇ ਨੰਬਰ ਉਹਦਾ ਉੱਤੇ ਦਿੱਤਾ ਜਾਏਗਾ, ਤਾਂ ਉਹਦੇ ਵਿੱਚ ਉਹਦੀ ਮਦਦ ਲਾਜ਼ਮੀ ਕਰੋ। ਬਾਕੀ ਉਹਦੀ ਸਕਰੀਨ ਤੇ ਤੁਹਾਨੂੰ ਫੋਟੋ ਵੀ ਲਾਵਾਂਗੇ। ਭਾਈ ਅੰਮ੍ਰਿਤਪਾਲ ਦੇ ਬਜ਼ੁਰਗਾਂ ਦੇ ਨਾਲ, ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋਤਾ ਰਿਹਾ। ਜਿੱਥੇ ਵੀ ਸੀ ਉੱਥੇ ਹੀ ਉਹ ਜਾਂਦਾ ਸੀ, ਕਿਉਂਕਿ ਉਹ ਕੌਮ ਦੇ ਯੋਧੇ ਨੇ, ਕੌਮ ਦੇ ਹੀਰੇ ਨੇ। ਉਹਨਾਂ ਨੇ ਬੜੀਆਂ ਮੁਸੀਬਤਾਂ ਵੇਖੀਆਂ, ਬੜੀਆਂ ਮੁਸੀਬਤਾਂ ਝੱਲੀਆਂ ਨੇ, ਪਰ ਫਿਰ ਵੀ ਉਹ ਕੌਮ ਨੂੰ ਪਿਆਰ ਕਰਦੇ ਹੋਏ ਪਿੱਛੇ ਨਹੀਂ ਹਟਿਆ। ਪਰ ਅੱਜ ਉਹਨੇ ਕੋਈ ਗੱਲ ਕੀਤੀ ਇਮੋਸ਼ਨਲ ਹੋ ਕੇ, ਤਾਂ ਫਿਰ ਮੈਂ ਵੀ ਕੋਈ ਗੱਲ ਨਹੀਂ, ਐਡੀ ਆਪਾਂ ਸੰਗਤਾਂ ਅੱਗੇ ਅਪੀਲ ਕਰਨੇ ਤੇ ਇਹ ਕਿੱਡੀ ਕੁ ਗੱਲਾਂ ਚੋਂ ਗੱਲ ਏ। ਜਿੰਨੀ ਵਾਰਸ ਜਥੇਬੰਦੀ ਪੰਜਾਬ ਦੀ ਮਾੜਾ ਜਿਹਾ ਮੋਢਾ ਮਾਰਿਆ ਤੇ ਇੰਨੇ ਨਾਲ ਹੀ ਕੰਮ ਸੂਤਰ ਆ ਜਾਣਾ, ਕੋਈ ਐਡੀ ਗੱਲ ਨਹੀਂ। ਬੱਚਿਆਂ ਦੀਆਂ ਫੀਸਾਂ ਫੂਸਾਂ ਦਾ ਵੀ ਭਰਨ ਵਾਲੀਆਂ ਨੇ, ਤਾਂ ਇਸ ਕਰਕੇ ਹੋਰ ਬਾਕੀ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਭਰਾ ਵਸਦੇ ਨੇ, ਉਹਨਾਂ ਨੂੰ ਵੀ ਬੇਨਤੀ ਵੀ ਲਾਡੀ ਨਿੱਝਰ ਦੀ ਮਦਦ ਜ਼ਰੂਰ ਕਰੋ। ਤੁਸੀਂ ਜਾਣਦੇ ਸਾਰੇ ਹੀ ਆ ਲਾਡੀ ਨਿੱਝਰ ਨੂੰ, ਇਹ ਨਹੀਂ ਗੱਲ ਨਹੀਂ ਜਾਣਦੇ। ਠੀਕ ਹੈ ਜੀ, ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਆ ਜੇ। ਗੂਗਲ ਪੇ ਨੰਬਰ ਉੱਤੇ ਦਿੱਤਾ ਜਾਏਗਾ, ਉਸ ਨੰਬਰ ਤੇ ਤੁਸੀਂ ਲਾਡੀ ਨਿੱਝਰ ਨਾਲ ਗੱਲ ਵੀ ਕਰ ਸਕਦੇ ਜੀ, ਕਰਕੇ ਜੋ ਵੀ ਤੁਸੀਂ ਤਿਲ ਫੁੱਲ ਪਾਉਣਾ ਹੋਵੇ ਉਹਨੂੰ ਗੂਗਲ ਪੇ ਕਰਾ ਸਕਦੇ ਜੀ।